ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਇਸ ਵੀਡੀਓ ਵਿੱਚ ਮੈਂ ਗੱਲ ਕਰਨ ਲੱਗਿਆ ਮੈਂ ਆਪਣਾ 8 ਸਾਲ ਦਾ ਜਿਹੜਾ ਐਕਸਪੀਰੀਅੰਸ ਹੈ Uber ਦੇ ਨਾਲ ਕੰਮ ਕਰਨ ਦਾ। ਪਿਛਲੇ 8 ਸਾਲ ਤੋਂ ਮੈਂ Uber ਦੇ ਨਾਲ ਗੱਡੀ ਅਟੈਚ ਕੀਤੀ ਹੈ ਅਤੇ ਕੰਮ ਕਰ ਰਿਹਾ। ਠੀਕ ਹੈ ਜੀ। ਅਤੇ ਇਹ ਸਾਰਾ ਜਿਹੜਾ ਮੇਰਾ ਕਿਵੇਂ ਮੈਂ ਸ਼ੁਰੂਆਤ ਕੀਤੀ ਕੰਮ ਦੀ ਅਤੇ ਕੀ ਕੀ ਔਕੜਾਂ ਆਈਆਂ, ਕੀ ਹੋਇਆ, ਉਹਦੇ ਬਾਰੇ ਮੈਂ ਤੁਹਾਨੂੰ ਸਾਰਾ ਦੱਸੂੰਗਾ। ਵੀਡੀਓ ਨੂੰ ਜ਼ਰੂਰ ਐਂਡ ਤੱਕ ਸੁਣਿਓ, ਠੀਕ ਹੈ ਜੀ, ਦੇਖਿਓ ਅਤੇ ਲਾਈਕ ਕਰਿਓ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ, ਠੀਕ ਹੈ ਜੀ। ਹਾਂਜੀ, ਗੱਲ ਇੱਦਾਂ ਹੋਈ ਕਿ ਮੈਂ ਜਦੋਂ ਕਾਲਜ ਵਗੈਰਾ ਆਪਣਾ ਕੰਪਲੀਟ ਕਰ ਲਿਆ ਅਤੇ ਕਾਲਜ ਕੰਪਲੀਟ ਕਰਨ ਤੋਂ ਬਾਅਦ ਫਿਰ ਮੈਂ ਇੱਕ ਬੈਂਕ ਦੇ ਵਿੱਚ ਵੀ ਜੋਬ ਕੀਤੀ ਕੁਝ ਮਹੀਨੇ, ਅਤੇ ਉਸ ਤੋਂ ਬਾਅਦ ਕਾਲ ਸੈਂਟਰ ਦੇ ਵਿੱਚ ਵੀ ਮੈਂ ਟਰਾਈ ਕੀਤਾ। ਤਾਂ ਮੈਨੂੰ ਕੁਛ ਆਪਣਾ ਉਹਦੇ 'ਚ ਇਹ ਲੱਗਿਆ ਕਿ ਇੱਕ ਤਾਂ ਸੈਲਰੀ ਵਗੈਰਾ ਵੀ ਘੱਟ ਸੀਗੀ ਅਤੇ ਇੱਕ ਇਹ ਸੀਗਾ ਕਿ ਤੁਸੀਂ ਕਿਸੇ ਦੇ ਅੰਡਰ ਕੰਮ ਕਰਦੇ ਹੋ, ਕੋਈ ਆਜ਼ਾਦੀ ਨਹੀਂ, ਸਵੇਰੇ ਜਾਓ, ਸ਼ਾਮ ਨੂੰ ਟਾਈਮ ਨਾਲ ਆਓ ਅਤੇ ਕੋਈ ਛੁੱਟੀ ਨਹੀਂ, ਛੁੱਟੀ ਵੀ ਕਿਸੇ ਤੋਂ ਮੰਗਣੀ ਪੈਂਦੀ ਹੈ। ਹਰੇਕ ਗੱਲ ਕਿਵੇਂ ਨਾ ਕਿਵੇਂ ਤੁਸੀਂ ਆਪਣੀ ਮਰਜ਼ੀ ਦੇ ਮਾਲਕ ਨਹੀਂ ਹੈਗੇ। ਤਾਂ ਉਸ ਤੋਂ ਬਾਅਦ ਮੈਂ ਬੈਠਾ ਸੀਗਾ, ਨੈੱਟ ਦੇ ਉੱਤੇ ਬਰਾਊਜ਼ਿੰਗ ਕਰ ਰਿਹਾ ਸੀਗਾ, ਤਾਂ ਮੇਰੇ ਸਾਹਮਣੇ Uber company ਬਾਰੇ ਮੈਨੂੰ ਪਤਾ ਚੱਲਿਆ। ਤਾਂ ਮੈਂ ਸੋਚਿਆ ਕਿ Uber ਦੇ ਵਿੱਚ ਗੱਡੀ ਅਟੈਚ ਕਰਦੇ ਹਾਂ। 2017 ਦੀ ਗੱਲ ਹੈ, ਜਨਵਰੀ ਦੇ ਮਹੀਨੇ ਦੀ। ਅਤੇ ਗੱਡੀ ਸਾਡੇ ਕੋਲ ਹੈਗੀ ਸੀ, ਜੋ ਕਿ ਮੇਰੇ ਪਿੱਛੇ ਖੜ੍ਹੀ ਹੈ ਸਵਿਫਟ, ਇਹ 2012 ਮਾਡਲ ਹੈ, ਠੀਕ ਹੈ ਜੀ, 2012 ਮਾਡਲ ਇਹ ਗੱਡੀ ਹੈ। ਸਭ ਤੋਂ ਪਹਿਲਾਂ ਮੈਂ ਇਸ ਗੱਡੀ ਨੂੰ ਅਟੈਚ ਕਰਵਾਇਆ, ਲੋਕਲ ਪਰਮਿਟ ਮੋਹਾਲੀ ਦਾ ਲਿਆ, ਟੈਕਸੀ ਪਰਮਿਟ, ਅਤੇ Uber ਦੇ ਵਿੱਚ ਅਟੈਚ ਕੀਤਾ ਇਸ ਗੱਡੀ ਨੂੰ। ਅਤੇ ਪਹਿਲਾਂ ਤਾਂ ਮੈਨੂੰ ਇਹੀ ਪਤਾ ਸੀਗਾ ਕਿ Uber ਹੈ, Uber ਤੋਂ ਬਿਨਾਂ ਮੈਨੂੰ ਹੋਰ ਕਿਸੇ ਕੰਪਨੀ ਬਾਰੇ ਪਤਾ ਨਹੀਂ ਸੀਗਾ। ਅਤੇ ਤੁਹਾਨੂੰ ਪਹਿਲੇ ਦਿਨ ਦੀ ਗੱਲ ਦੱਸਦਾ, ਜਦੋਂ ਮੈਂ ਪਹਿਲੇ ਦਿਨ ਗਿਆ ਅਤੇ ਮੈਂ ਨਾ ਮੈਨੂੰ ਗੂਗਲ ਮੈਪ ਵਗੈਰਾ ਚਲਾਉਣਾ ਆਉਂਦਾ ਸੀਗਾ ਅਤੇ ਨਾ ਹੀ ਮੈਨੂੰ ਪਤਾ ਸੀਗਾ। ਤੁਹਾਨੂੰ ਪਤਾ ਹੀ ਹੈ ਪਹਿਲੇ ਦਿਨ ਬੰਦੇ ਨੂੰ ਕਿੰਨਾ ਕੁ ਪਤਾ ਹੋਊਗਾ। ਜਦੋਂ ਮੈਂ ਸੱਤ ਫੇਸ ਚੱਲ ਗਿਆ ਆਪਣੇ ਪਿੰਡ ਤੋਂ, ਮੇਰਾ ਪਿੰਡ ਤੋਂ ਸੱਤ ਫੇਸ ਹੈਗਾ 15-16 ਕਿਲੋਮੀਟਰ ਹੋਊਗਾ। ਸਿੱਧਾ ਮੈਂ ਸੱਤ ਫੇਸ ਗਿਆ, ਉੱਥੇ ਜਾ ਕੇ ਖੜ੍ਹ ਗਿਆ ਅਤੇ ਮੈਨੂੰ ਪਹਿਲੀ ਰਾਈਡ ਪਈ। ਪਹਿਲੀ ਰਾਈਡ ਮੈਨੂੰ ਜਦੋਂ ਪਈ ਤਾਂ ਮੈਂ ਗੂਗਲ ਮੈਪ ਔਨ ਕਰਿਆ, ਤਾਂ ਉਹਨੇ ਜਿੱਧਰ ਨੂੰ ਰਸਤਾ ਦਿਖਾਇਆ ਮੈਂ ਉਸੇ ਤਰਫ ਗੱਡੀ ਦਾ ਗੇਅਰ ਪਾਇਆ ਅਤੇ ਗੱਡੀ ਭਜਾ ਲਈ। ਇੰਨਾ ਸ਼ੌਂਕ ਸੀਗਾ ਕਿ ਰਾਈਡ ਪੈ ਗਈ ਹੈਂ ਜੀ। ਅਤੇ ਮੈਂ ਪੂਰਾ ਸੱਤ ਫੇਸ ਦੇ ਇੱਕ ਉੱਪਰ ਦੀ ਘੁੰਮ ਕੇ ਆ ਕੇ ਦੁਬਾਰੇ ਫਿਰ ਉਸੀ ਰਸਤੇ ਪਰ ਆ ਗਿਆ। ਮੈਂ ਸੋਚਿਆ ਵੀ ਆਹ ਕੀ ਹੋਇਆ।
ਅਤੇ ਜਾ ਕੇ ਫਿਰ ਮੈਂ ਉੱਧਰ ਅਤੇ ਪਹਿਲੀ ਵਾਰ ਉਦੋਂ ਸ਼ੁਰੂਆਤ ਹੋਈ ਸੀਗੀ Uber ਦੀ ਅਤੇ ਲੋਕਾਂ ਨੂੰ ਲੋਕੇਸ਼ਨ ਵੀ ਨਹੀਂ ਸੀ ਪਾਉਣੀ ਆਉਂਦੀ, ਤਾਂ ਮੈਨੂੰ ਘਰ ਨਾ ਲੱਭੇ, ਬਹੁਤ ਔਖਾ ਮੈਂ ਉਸ ਬੰਦੇ ਨੂੰ ਲੱਭਿਆ, ਮੁੰਡੇ ਨੂੰ। ਉਹਨੇ ਜਾਣਾ ਸੀਗਾ ਚੰਡੀਗੜ੍ਹ ਯੂਨੀਵਰਸਿਟੀ ਘੜੂਆਂ। ਮੇਰੀ ਪਹਿਲੀ ਰਾਈਡ ਸੀਗੀ ਉਹ। ਮੈਂ ਉਸਨੂੰ ਲੈ ਕੇ ਗਿਆ ਘੜੂਏ, ਘੜੂਏ ਛੱਡਿਆ ਅਤੇ ਵਧੀਆ ਗੱਲਾਂ ਮਾਰਦੇ ਗਏ। ਉਹ ਵੀ ਵਧੀਆ ਸੀਗਾ ਮੁੰਡਾ ਅਤੇ ਮੇਰੀ ਪਹਿਲੀ ਰਾਈਡ ਸੀਗੀ, ਮੈਂ ਤਾਂ ਗੱਲਾਂ ਮਾਰਨੀਆਂ ਸੀਗੀਆਂ, ਤੁਹਾਨੂੰ ਪਤਾ ਹੀ ਆ। ਅਤੇ ਉਸ ਤੋਂ ਬਾਅਦ ਫਿਰ ਮੈਂ ਉੱਥੇ ਖੜ੍ਹਿਆ, ਫਿਰ ਮੈਨੂੰ ਉੱਥੋਂ ਰਾਈਡ ਨਹੀਂ ਪਈ ਅਤੇ ਮੈਂ ਜਾਂਦਾ ਜਾਂਦਾ ਮੁੜਦਾ ਹੋਇਆ ਮੈਂ ਖਰੜ ਨੂੰ ਆ ਗਿਆ। ਉਦੋਂ ਮੈਨੂੰ ਇਹ ਨਹੀਂ ਸੀ ਪਤਾ ਕਿ ਰਾਈਡ ਜਿਹੜੀ ਔਨਲਾਈਨ ਪੈਂਦੀ ਆ ਉਹ ਕਿਤੋਂ ਵੀ ਪੈ ਸਕਦੀ ਆ, ਲੋਕ ਘਰਾਂ 'ਚੋਂ ਵੀ ਜਾਂਦੇ ਨੇ, ਹੈ ਨਾ ਜੀ, ਚੰਡੀਗੜ੍ਹ ਵੀ ਜਾਂਦੇ ਨੇ, ਇੱਧਰ ਉੱਧਰ। ਮੈਨੂੰ ਇਹ ਸੀ ਹੁੰਦਾ, ਮੈਂ ਇਹ ਸੋਚਦਾ ਤਾ ਕਿ ਵੀ ਲੋਕ ਸਿਰਫ ਜਿਵੇਂ ਬੱਸ ਸਟੈਂਡ 'ਤੇ ਮਿਲਣਗੇ ਜਾਂ ਕਿਤੇ ਮੋਲ ਵਗੈਰਾ 'ਤੇ ਮਿਲੂ ਜਾਂ ਬੰਦਾ ਰੇਲਵੇ ਸਟੇਸ਼ਨ 'ਤੇ ਮਿਲੂਗਾ, ਵੀ ਘਰਾਂ 'ਚੋਂ ਤਾਂ ਕਿਹੜਾ ਬੁੱਕ ਕਰਦਾ ਹੋਣਾ। ਪਰ ਉਦੋਂ ਕਰਦੇ ਵੀ ਲੋਕ ਘੱਟ ਸੀਗੇ, ਪਰ ਹੁਣ ਤਾਂ ਬਹੁਤ ਜ਼ਿਆਦਾ ਬੁਕਿੰਗ ਆਉਣ ਲੱਗ ਗਈ ਆ। ਅਤੇ ਫਿਰ ਕੀ ਹੋਇਆ, ਮੈਂ ਖਰੜ ਆ ਗਿਆ। ਉਦੋਂ ਪੁਲ ਬਣਨਾ ਸ਼ੁਰੂਆਤ ਹੋਈ ਸੀਗੀ ਪੁਲ ਦੀ ਬਣਨੇ ਦੀ, ਜਿਹੜਾ ਖਰੜ ਵਾਲਾ ਪੁਲ ਆ, ਸਭ ਜਾਣਦੇ ਹੋਣਗੇ, ਜਿਹੜੇ ਨੇੜੇ ਤੇੜੇ ਦੇ ਇਲਾਕੇ ਦੇ ਆ ਸਭ ਜਾਣਦੇ ਹੋਣਗੇ। ਉਹ ਮੈਂ ਜਦੋਂ ਕੰਮ ਸ਼ੁਰੂ ਕੀਤਾ ਸੀਗਾ 2017 'ਚ, ਉਦੋਂ ਬਣਨਾ ਸ਼ੁਰੂ ਹੋਇਆ ਸੀਗਾ ਅਤੇ ਹੁਣੀ ਆਪਣਾ 2-3 ਸਾਲ ਪਹਿਲਾਂ ਉਹ ਕੰਪਲੀਟ ਹੋਇਆ, ਮੰਨ ਲਓ 20, 21, 22 ਦੇ ਨੇੜੇ ਤੇੜੇ ਕੰਪਲੀਟ ਹੋਇਆ। ਮੈਂ ਉਹ ਸਾਰਾ ਬਣਦਾ ਦੇਖਿਆ, ਬੜੇ ਧੱਕੇ ਖਾਧੇ ਆ। ਠੀਕ ਹੈ ਜੀ। ਪਹਿਲਾਂ ਤਾਂ ਲੋਕੇਸ਼ਨ ਵੀ ਨਹੀਂ ਸੀ ਦਿਖਦੀ ਹੁੰਦੀ, ਹੁਣ ਤਾਂ ਲੋਕੇਸ਼ਨ ਵੀ ਦਿਖਣ ਲੱਗ ਗਈ, ਤਾਂ ਤੁਹਾਨੂੰ ਪਤਾ ਹੀ ਹੈ ਕਿੰਨਾ ਸਟਰਗਲ ਕਰਨਾ ਪਿਆ। ਠੀਕ ਹੈ ਜੀ। ਮੈਂ ਖਰੜ ਆ ਗਿਆ, ਉੱਥੇ ਆਟੋ ਵਗੈਰਾ ਵਾਲੇ, ਆਟੋ ਵਾਲੇ ਖੜ੍ਹੇ ਸੀਗੇ, ਉਹਨਾਂ ਕੋਲ ਖੜ੍ਹ ਗਿਆ ਅਤੇ ਇੱਕ ਹੋਰ ਇੱਕ ਟੈਕਸੀ ਵਾਲੇ ਸੀਗੇ, ਉਹ ਕਹਿੰਦੇ ਵੀ ਅੱਜ ਕੰਮ ਕੁੰਮ ਘੱਟ ਆ। ਫਿਰ ਮੈਂ ਕੀ ਕੀਤਾ, ਮੈਂ ਗੱਡੀ ਸਟਾਰਟ ਕੀਤੀ, ਮੈਂ 6 ਫੇਸ ਆ ਗਿਆ। 6 ਫੇਸ ਮੈਨੂੰ ਰਾਈਡ ਮਿਲ ਗਈ, ਦੂਜੀ ਰਾਈਡ ਮੇਰੀ। ਅਤੇ ਮੈਂ ਔਖਾ ਸੌਖਾ ਅਤੇ ਉੱਥੇ ਫਿਰ ਜਿਹੜਾ ਤੁਹਾਨੂੰ ਪਤਾ ਹੀ ਆ, ਮੈਨੂੰ ਘਰ ਲੱਭਣ ਦਾ ਪਤਾ ਨਹੀਂ ਸੀਗਾ, ਘਰ ਕਿਵੇਂ ਲੱਭਦੇ ਆ। ਅਤੇ ਅਗਲਾ ਮੈਨੂੰ ਕਹੀ ਜਾਇਆ ਕਰੇ, ਯਾਰ ਤੈਨੂੰ ਇਹ ਨਹੀਂ ਪਤਾ, ਉਹ ਨਹੀਂ ਪਤਾ। ਮੈਂ ਕਿਹਾ ਮੈਂ ਕਿਵੇਂ ਦੱਸ, ਮੈਂ ਅਗਲੇ ਨੂੰ ਦੱਸਣਾ ਵੀ ਹਾਂਜੀ ਮੇਰਾ ਤਾਂ ਪਹਿਲਾ ਦਿਨ ਅੱਜ, ਪਹਿਲਾ ਦਿਨ ਕਰਕੇ ਫਿਰ ਉੱਥੇ ਵੀ ਮੈਨੂੰ ਬਹੁਤ ਔਖਾ ਹੋਇਆ ਆਪਣਾ ਲੱਭਣਾ ਮਕਾਨ, ਅਤੇ ਚਲੋ ਉਹ ਵੀ ਲੱਭ ਲਿਆ ਔਖਾ ਸੌਖਾ। ਫਿਰ ਉਹ ਤੋਂ ਬਾਅਦ ਉਸ ਦਿਨ, ਪਹਿਲੇ ਦਿਨ ਦਾ ਮੈਨੂੰ ਯਾਦ ਆ, ਮੇਰਾ 1200 ਰੁਪਈਆ ਪਹਿਲਾਂ ਮੈਂ ਜਿਹੜਾ ਕਮਾਇਆ ਸੀਗਾ, 1200 ਰੁਪਈਆ ਕਮਾਇਆ। ਅਤੇ ਫਿਰ ਮੈਂ ਘਰੇ ਫੋਨ ਕੀਤਾ, ਮੈਂ ਕਿਹਾ ਮੰਮੀ ਮੈਂ 1200 ਰੁਪਇਆ ਬਣਾ ਲਿਆ। ਫਿਰ ਮੈਂ ਆਪਣੇ ਦੋਸਤਾਂ ਨੂੰ ਵੀ ਫੋਨ ਕੀਤਾ ਜਿਹੜੇ ਮੇਰੇ ਨਾਲ ਗਏ ਸੀਗੇ, ਇੱਕ ਅਮਰੀ ਸੀਗਾ ਮੁੰਡਾ, ਇੱਕ ਰਾਜੂ। ਮੇਰੀ ਗੱਡੀ ਜਿਹੜੀ ਅਸੀਂ ਅਟੈਚ ਕਰਾਉਣ ਗਏ ਸੀਗੇ ਕਾਗਜ਼ ਪੱਤਰ, ਤਾਂ ਉਹ ਵੀ ਮੇਰੇ ਨਾਲ ਸੀਗੇ, ਸਾਨੂੰ ਯਾਦ ਆ। ਅਸੀਂ ਆਪਣੀ ਗੱਡੀ ਦੇ ਵਿੱਚ ਪਰਫਿਊਮ ਵਗੈਰਾ ਲਵਾਇਆ, ਹੋਰ ਛੋਟੀਆਂ ਮੋਟੀਆਂ ਚੀਜ਼ਾਂ, ਆਪਣਾ ਮੋਬਾਇਲ ਹੋਲਡਰ ਹੁੰਦਾ ਉਹ ਲਵਾਇਆ ਸੀਗਾ। ਅਤੇ ਮੈਂ ਉਹਨਾਂ ਨੂੰ ਵੀ ਫੋਨ ਕਰਕੇ ਦੱਸਿਆ ਵੀ ਮੈਂ 1200 ਰੁਪਇਆ ਬਣਾ ਲਿਆ।
ਉਦੋਂ ਇਹ ਨਹੀਂ ਸੀ ਪਤਾ ਹੁੰਦਾ ਵੀ ਤੇਲ ਕਿੰਨੇ ਦਾ ਲੱਗਿਆ, ਗੱਡੀ ਕਿੰਨੀ ਚੱਲੀ ਹੈ, ਹੈ ਨਾ। ਪਹਿਲੇ ਦਿਨ ਤਾਂ ਬੰਦੇ ਨੂੰ ਉਹੀ 1200 ਰੁਪਏ ਹੀ ਬਹੁਤ ਬੜਾ ਲੱਗਦਾ। ਫਿਰ ਘਰ ਦੇ ਕਹਿੰਦੇ ਚੱਲ ਆ ਜਾ ਤੂੰ ਹੁਣ, ਫਿਰ ਹੁਣ ਕਿਆ ਕਰਦਾ ਵੀ ਆ ਜਾ, ਬਹੁਤ ਹੋ ਗਿਆ, ਪਹਿਲਾ ਦਿਨ ਤੂੰ ਆ ਜਾ ਘਰ ਨੂੰ। ਮੈਂ ਕਿਹਾ ਨਹੀਂ, ਮੈਂ ਤਾਂ ਹੋਰ ਕੰਮ ਕਰਕੇ ਆਊਂਗਾ, ਇੰਨਾ ਚਾਅ ਸੀਗਾ ਕੰਮ ਦਾ। ਉਦੋਂ 45-50 ਰੁਪਏ ਲੀਟਰ ਡੀਜ਼ਲ ਹੁੰਦਾ ਸੀਗਾ ਉਦੋਂ, ਮਹਿੰਗਾਈ ਬਹੁਤ ਘੱਟ ਸੀਗੀ ਉਦੋਂ, ਉਹ ਤਾਂ ਦਿਨ ਗੋਲਡਨ ਪੀਰੀਅਡ ਸੀਗੇ ਉਦੋਂ ਦਾ ਟਾਈਮ, ਠੀਕ ਹੈ ਜੀ। ਫਿਰ ਉਹ ਤੋਂ ਬਾਅਦ ਮੈਂ ਦੱਸਦਾ ਤੁਹਾਨੂੰ, ਫਿਰ ਜੀ ਉਹ ਤੋਂ ਬਾਅਦ ਮੈਂ ਇਹ ਗੱਡੀ 2 ਸਾਲ ਚਲਾਈ ਲਗਾਤਾਰ, ਇਹਦੇ ਨਾਲ ਕੰਮ ਕੀਤਾ 2 ਸਾਲ ਡੀਜ਼ਲ ਗੱਡੀ ਇਹ। ਜਦੋਂ ਮੈਂ ਸਟਾਰਟ ਕੀਤਾ ਸੀਗਾ ਉਦੋਂ ਇਹ ਸਾਡੇ ਕੋਲ 5 ਸਾਲ 'ਚ 50,000 ਕਿਲੋਮੀਟਰ ਚੱਲੀ ਸੀਗੀ। ਅਤੇ ਫਿਰ ਮੈਂ ਇਹਨੂੰ 1.5 ਲੱਖ ਅਤੇ 2 ਲੱਖ ਦੇ ਉੱਪਰੇ ਜਾ ਕੇ ਛੱਡਿਆ 2019 ਦੇ ਵਿੱਚ। ਫਿਰ ਘਰੇ ਲੋੜ ਰਹਿੰਦੀ ਸੀਗੀ ਗੱਡੀ ਦੀ ਡੈਡੀ ਨੂੰ, ਤਾਂ ਫਿਰ ਮੈਂ ਇਹ ਗੱਡੀ ਘਰਦਿਆਂ ਵਾਸਤੇ ਛੱਡਤੀ। ਅਤੇ ਫਿਰ ਮੈਂ ਉਸ ਤੋਂ ਬਾਅਦ ਇਹ ਆਪਣੀ ਲਈ 19 ਦੇ ਵਿੱਚ ਸਲੈਰੀਓ। ਸਲੈਰੀਓ ਮੈਂ ਤਾਂ ਲਈ ਸੀਗੀ ਕਿ ਮੈਂ ਦੇਖਿਆ ਸੀਗਾ ਕਿ ਜਿਹੜੇ ਰੇਟ ਵਗੈਰਾ ਸੀਗੇ ਇੰਨੇ ਵੱਧ ਨਹੀਂ ਸੀ ਰਹੇ ਸੀਗੇ। 2 ਸਾਲ 'ਚ ਮੈਂ ਦੇਖਿਆ ਖਰਚੇ ਵੱਧ ਰਹੇ ਸੀਗੇ, ਤਾਂ ਫਿਰ ਮੈਂ ਇਹ ਸਲੈਰੀਓ ਲਈ, ਕਿਉਂਕਿ ਇੱਕ ਤਾਂ ਇਹ ਛੋਟੀ ਆ ਅਤੇ ਇੱਕ ਖਰਚਾ ਵੀ ਇਹਦਾ ਘੱਟ ਆ ਚੱਲਣੇ ਦਾ, ਠੀਕ ਆ। ਅਤੇ ਮੈਂ ਇਹ ਚੀਜ਼ਾਂ ਨੂੰ ਦੇਖਦੇ ਹੋਏ ਮੈਂ ਪਹਿਲਾਂ ਹੀ ਥੋੜ੍ਹਾ ਭਾਂਪ ਲਿਆ ਸੀਗਾ ਸਿਸਟਮ ਨੂੰ ਵੀ ਅੱਗੇ ਜਾ ਕੇ ਕੀ ਹੋਊਗਾ, ਕਿਉਂਕਿ ਰੇਟ ਵਗੈਰਾ ਕੰਪੀਟੀਸ਼ਨ ਕਾਫੀ ਵੱਧ ਰਿਹਾ ਸੀਗਾ। ਚਲੋ ਮੈਨੂੰ ਕੰਮ ਪਸੰਦ ਸੀਗਾ ਤਾਂ ਮੈਂ ਇਹ ਗੱਡੀ ਲੈ ਲਈ ਸੀਗੀ 19 ਦੇ ਵਿੱਚ CNG। ਉਦੋਂ CNG 50-55 ਰੁਪਏ ਕਿੱਲੋ ਸੀਗੀ ਅਤੇ ਜਿਹੜਾ ਡੀਜ਼ਲ ਹੈ, ਡੀਜ਼ਲ ਹੋ ਗਿਆ ਸੀਗਾ 76, 75, 76 ਰੁਪਏ ਲੀਟਰ। ਉਦੋਂ ਇਹ ਗੱਡੀ ਜਦੋਂ ਮੈਂ ਲਈ ਸੀਗੀ ਉਦੋਂ ਇਹ 1.5 ਰੁਪਇਆ ਖਾਂਦੀ ਸੀਗੀ 1 ਕਿਲੋਮੀਟਰ ਦਾ। ਅਤੇ ਹੁਣ ਇਹ ਗੱਡੀ ਵੀ ਮੈਂ 2,30,000 ਚਲਾ ਦਿੱਤੀ ਹੈ। ਅਤੇ ਇਹਨੂੰ ਅੱਜ ਆਪਣਾ ਸੈਚਰਡੇ ਦਾ ਦਿਨ ਆ, ਸੰਡੇ ਦਾ ਦਿਨ ਆ, ਮੈਂ ਛੁੱਟੀ ਕਰਦਾ ਹੁੰਦਾ, ਤਾਂ ਮੈਂ ਇਹਨੂੰ ਧੋ ਧੂ ਕੇ ਹੁਣ ਰੱਖਿਆ ਹੋਇਆ। ਸੋਮਵਾਰ ਨੂੰ ਕੱਲ੍ਹ ਨੂੰ ਜਾਵਾਂਗੇ ਕੰਮ 'ਤੇ। ਅੰਦਰੋਂ ਵੀ ਵੈਕਿਊਮ ਵਗੈਰਾ ਕਰਕੇ ਸਾਰਾ ਕੁਛ ਕੀਤਾ ਹੋਇਆ, ਠੀਕ ਹੈ। ਅਤੇ ਇਹ ਗੱਡੀ ਆਪਾਂ ਨੇ ਬਹੁਤ ਵਧੀਆ ਪਿਆਰ ਨਾਲ ਰੱਖੀ ਹੋਈ ਆ। ਆਪਣਾ ਲਾਏ ਆਪਾਂ ਨੇ ਹੁਣ ਨਵੀਆਂ ਲਵਾਈਆਂ ਪਾਵਰ ਵਿੰਡੋ, ਠੀਕ ਹੈ। ਹੁਣ ਲਵਾਇਆ ਮੈਂ 5 ਸਾਲ ਬਾਅਦ, ਪਹਿਲਾਂ ਮੈਂ ਮੈਨੂਅਲ ਕਰਦਾ ਰਿਹਾ, ਠੀਕ ਹੈ ਜੀ। ਆਹ ਸਕਰੀਨ ਵੀ ਹੁਣੇ ਲਵਾਈ ਹੈ 5 ਸਾਲ ਬਾਅਦ। ਲਈ ਆਪਾਂ ਨੇ ਨਗਦੇ ਸੀਗੀ ਉਦੋਂ ਵੀ, ਥੋੜ੍ਹੇ ਬਹੁਤੇ ਘਰਦਿਆਂ ਤੋਂ ਲੈ ਲਏ ਸੀਗੇ, ਥੋੜ੍ਹੇ ਬਹੁਤੇ ਆਪਣੇ ਪਾ ਲਏ, ਠੀਕ ਹੈ ਜੀ। ਅਤੇ ਹੁਣ ਵੀ ਗੱਡੀ ਵਧੀਆ ਚੱਲਦੀ ਹੈ ਪਰਮਾਤਮਾ ਦੀ ਕਿਰਪਾ ਨਾਲ, ਟੱਚ ਵੁੱਡ, ਨਜ਼ਰ ਨਾ ਲੱਗੇ ਕਿਸੇ ਦੀ, ਠੀਕ ਹੈ ਜੀ। ਇਹ ਗੱਡੀ ਦਾ ਮੈਂ ਦੱਸਾਂ ਵੀ ਇਹੋ ਜਿਹੇ ਚੰਗੇ ਟਾਈਮ 'ਤੇ ਲੈ ਲਈ ਮੈਂ ਇਹ ਗੱਡੀ ਕਿ ਇਹ ਗੱਡੀ ਨੇ ਡੀਜ਼ਲ ਅਤੇ CNG ਦੇ ਵਿੱਚ ਜਿਹੜਾ ਡਿਫਰੈਂਸ ਸੀਗਾ ਐਵਰੇਜ ਅਤੇ ਪੈਸਿਆਂ ਦਾ, ਇਹ ਗੱਡੀ ਉਨੇ ਪੈਸਿਆਂ 'ਚ ਮੇਰੀ ਫਰੀ ਹੋ ਗਈ। ਇਹਨੇ ਆਪਣੇ ਪੈਸੇ ਆਪਣੇ ਆਪ ਪੂਰੇ ਕਰ ਲਏ, ਠੀਕ ਹੈ ਜੀ। ਬਾਕੀ ਜਿਹੜੇ ਚਲੋ ਜੋ ਮੈਂ ਕੰਮ ਕੀਤਾ ਉਹ ਤਾਂ ਹੈਗਾ ਹੀ ਹੈ ਨਾ। ਹਾਂਜੀ ਦੋਸਤੋ, ਇਹ ਹੈ ਆਪਣੀ Uber driver app, ਇਹਦੇ ਵਿੱਚ ਹੈ ਮੇਰਾ ਸਾਰਾ ਡਾਟਾ। ਤੁਸੀਂ ਕਹੋਗੇ ਕਿਤੇ ਝੂਠ ਬੋਲਦਾ ਹੈ ਨਾ, ਉਹੀ ਗੱਲਾਂ ਹੀ ਮਾਰੀ ਜਾਂਦਾ, ਤਾਂ ਤੁਹਾਨੂੰ ਮੈਂ ਆਪਣਾ ਪ੍ਰੂਫ ਵੀ ਦੇ ਦਿੰਦਾ। ਇਹ ਹੈ ਮੇਰੀ ਪ੍ਰੋਫਾਈਲ, ਆਹ ਸਭ ਤੋਂ ਉੱਪਰ ਮੇਰਾ ਨਾਮ ਆ ਗਿਆ, ਆਹ ਮੇਰੀ ਰੇਟਿੰਗ ਆ, ਪਿਛਲੀਆਂ 500 ਰਾਈਡਾਂ ਦੀ ਰੇਟਿੰਗ ਆ। ਇਹਦੇ ਵਿੱਚ ਦੇਖੋ 497 ਬੰਦੇ ਨੇ ਮੈਨੂੰ 5 ਸਟਾਰ ਦਿੱਤੇ ਨੇ, 2 ਨੇ ਦਿੱਤੇ ਆ 3 ਸਟਾਰ, ਇੱਕ ਨੇ ਦਿੱਤਾ 1 ਸਟਾਰ। ਇਹ ਤਿੰਨ ਜਾਣਿਆਂ ਦਾ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ, ਠੀਕ ਨਹੀਂ। ਇੰਨਾ ਕੁ ਤਾਂ ਤੁਹਾਨੂੰ ਪਤਾ ਹੀ ਹੈ, ਬੰਦੇ ਮਿਲੇ ਜਾਂਦੇ ਆ। ਉਹ ਕਈ ਤਾਂ ਕਿਸੇ ਤੋਂ ਵੀ ਖੁਸ਼ ਨਹੀਂ ਹੁੰਦੇ, ਉਹ ਰੱਬ ਤੋਂ ਨਹੀਂ ਖੁਸ਼ ਹੁੰਦੇ, ਆਪਾਂ ਨੂੰ ਕਿਆ ਖੁਸ਼ ਹੋਣਾ ਉਹਨਾਂ ਨੇ, ਠੀਕ ਹੈ। ਇੱਕ ਐਕਸੈਪਟੈਂਸ ਰੇਟ ਤੁਸੀਂ ਦੇਖਦੇ ਹੋਵੋਗੇ ਕਿ 22% ਕਿਉਂ ਆ? ਇਹ ਇਸ ਲਈ ਹੈ ਕਿਉਂਕਿ Uber ਦਾ ਜਿਹੜਾ ਰੇਟ ਆ ਬਹੁਤ ਘੱਟ ਹੈ ਅਤੇ ਦਿਨ ਦੇ ਵਿੱਚ ਲੰਬੀਆਂ ਰਾਈਡਾਂ ਦਾ ਰੇਟ ਜਮਾਂ ਹੀ ਘੱਟ ਹੋ ਜਾਂਦਾ। ਮੈਂ ਦਿਨ ਦੇ ਵਿੱਚ ਛੋਟੀਆਂ ਛੋਟੀਆਂ ਰਾਈਡਾਂ ਹੀ ਚੱਕਦਾ, ਚੰਡੀਗੜ੍ਹ ਦੇ ਵਿੱਚ ਰਹਿੰਦਾ, ਇਸ ਕਰਕੇ ਮੈਂ ਦੇਖ ਦੇਖ ਕੇ ਰਾਈਡਾਂ ਚੱਕਦਾ। ਮੈਂ ਨਾਲੇ ਖਰੜ, ਜ਼ੀਰਕਪੁਰ ਵਗੈਰਾ ਜਾਂ ਡੇਰਾਬੱਸੀ ਨਹੀਂ ਜਾਂਦਾ, ਮੈਂ ਚੰਡੀਗੜ੍ਹ ਮੋਹਾਲੀ 'ਚ ਸਾਫ਼ ਸਾਫ਼ ਜਗ੍ਹਾ 'ਤੇ ਰਹਿੰਦਾ ਜ਼ਿਆਦਾ, ਤਾਂ ਕਰਕੇ ਇਹ 22% ਹੈ। ਇਹ 25% ਹੋਣਾ ਚਾਹੀਦਾ, 3% ਦਾ ਹੀ ਫਰਕ ਆ, ਚਲੋ ਉਹ ਵੀ ਹੋ ਜਾਊਗਾ ਕਿਸੇ ਦਿਨ। ਬਾਕੀ ਇਹਦਾ ਕੋਈ ਐਡਾ ਚੱਕਰ ਨਹੀਂ ਹੈਗਾ, ਬਾਕੀ ਕੈਂਸਲੇਸ਼ਨ 3% ਹੈ, ਠੀਕ ਹੈ ਜੀ। ਇਹ ਦੇਖੋ 19,922 ਟ੍ਰਿਪਸ ਹੋ ਗਏ, 8 ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ। ਇਹ ਹੈਗਾ ਮੈਨੂੰ ਬੈਜ ਮਿਲਿਆ ਸੀਗਾ 10,000 5 ਸਟਾਰ ਟ੍ਰਿਪਸ ਦੇ ਉੱਤੇ, ਰਾਈਡਾਂ ਦੇ ਉੱਤੇ, ਠੀਕ ਹੈ। ਹੋ ਤਾਂ ਹੁਣ ਇਹਦੇ ਨਾਲੋਂ ਵੀ ਵੱਧ ਗਈਆਂ ਹੋਣੀਆਂ, ਪਤਾ ਨਹੀਂ ਅਗਲਾ ਬੈਚ ਕਦੋਂ ਮਿਲੂਗਾ, 15 'ਤੇ ਮਿਲੂਗਾ ਜਾਂ 20 'ਤੇ ਮਿਲੂਗਾ, ਉਹ ਆਪਾਂ ਨੂੰ ਪਤਾ ਨਹੀਂ ਹੈਗਾ। ਇਹ ਹੋ ਗਿਆ ਆਪਣਾ 8 ਸਾਲ ਪੂਰੇ, ਠੀਕ ਹੈ ਜੀ। ਇੱਕ ਤਾਂ ਹੋਰ ਰੋਚਕ ਗੱਲ ਹੈ ਕਿ ਪਿਛਲੇ ਹਫ਼ਤੇ ਜਿਹੜੀ ਮੇਰੀ ਅਰਨਿੰਗ ਹੋਈ ਹੈ ਬੜੀ ਵਧੀਆ, ਉਹਦਾ ਆਇਆ ਦੇਖੋ ਇਹ ਅਮਾਊਂਟ ਕਿੰਨੀ ਵਧੀਆ ਬਣੀ ਆ। 5 ਦਿਨਾਂ ਦੇ ਵਿੱਚ ਮੈਂ ਕੰਮ ਕੀਤਾ, ਉਹਦੀ ਅਮਾਊਂਟ ਬਣੀ ਆ 13 13 13, ਪਿੱਛੇ 1 ਲਾ, ਠੀਕ ਹੈ ਜੀ। ਬੜਾ ਵਧੀਆ ਲੱਗਿਆ ਮੈਨੂੰ। ਐਵੇਂ ਦਾ ਜਿਹੜਾ ਸਿਸਟਮ ਹੁੰਦਾ ਕਦੇ ਕਦੇ ਹੀ ਹੁੰਦਾ ਹੈ ਨਾ, ਵੈਸੇ ਹੀ ਕੁਦਰਤੀ ਹੋ ਗਿਆ। ਦੇਖ ਲਓ ਕਿੰਨਾ ਵਧੀਆ ਲੱਗਿਆ, ਮੈਂ ਸਕਰੀਨਸ਼ਾਟ ਲੈ ਕੇ ਰੱਖਿਆ। ਆਹ ਦੇਖੋ ਮੈਂ ਪ੍ਰਮੋਸ਼ਨਸ ਬਹੁਤ ਜ਼ਿਆਦਾ ਲੈਂਦਾ, 700 ਰੁਪਈਆ ਰੋਜ਼ ਲੈਂਦਾ Uber ਵਾਲਿਆਂ ਤੋਂ, ਠੀਕ ਹੈ, ਤਾਂ ਮੇਰਾ ਕੰਮ ਚੱਲਦਾ। ਨਹੀਂ ਮੈਂ Uber ਚਲਾਉਣ ਦੀ, ਮੈਂ ਤਾਂ ਇਕੱਲੀ Uber ਚਲਾ ਰਿਹਾ ਜਦੋਂ ਤੱਕ ਉਹ ਪ੍ਰਮੋਸ਼ਨ ਨੇ, ਨਹੀਂ ਫਿਰ ਮੈਂ ola ਵੀ ਚਲਾ ਲੈਂਦਾ, ਇਨਡਰਾਈਵਰ ਵੀ। ਇਨਡਰਾਈਵਰ ਮੈਂ ਘੱਟੇ ਚਲਾਉਂਦਾ ਵੈਸੇ, ਰੈਪਿਡੋ ਵਗੈਰਾ ਵਿੱਚੇ ਮਿਕਸ ਜਿਹਾ ਕੰਮ ਕਰੀ ਜਾਈਦਾ। ਪਰ ਹੁਣ ਮੈਂ ਨਵੇਂ ਸਾਲ ਤੋਂ ਲਗਾਤਾਰ ਇਹੀ ਚਲਾਉਂਦਾ। ਰੇਟ ਰੂਟ ਤਾਂ ਤੁਹਾਨੂੰ ਪਤਾ ਹੀ ਹੈ, ਛੋਟੀਆਂ ਮੋਟੀਆਂ ਰੇਟਾਂ ਲਾਉਣੀਆਂ ਪੈਂਦੀਆਂ, ਟਾਈਮ ਪਾਸ ਕਰਦੇ ਹਾਂ, ਸ਼ਾਮ ਤੱਕ ਕੰਮ ਜਿੰਨਾ ਹੋ ਗਿਆ ਠੀਕ ਹੈ, ਠੀਕ ਹੈ ਜੀ। ਬਾਕੀ ਹੁਣ ਮੈਂ ਤੁਹਾਨੂੰ ਦੱਸਦਾ ਜੀ ਵੀ ਕਿ ਹਾਂ, ਮੇਰਾ 8 ਸਾਲ ਦੇ ਵਿੱਚ ਕੀ ਤਜਰਬਾ ਹੈ Uber Ola ਦੇ ਵਿੱਚ ਚਲਾਉਣ ਦਾ ਗੱਡੀਆਂ ਨੂੰ। ਮੇਰਾ ਤਜਰਬਾ ਇਹ ਕਹਿੰਦਾ ਕਿ ਜੇਕਰ ਤੁਹਾਡੀ ਸਿਰਫ ਤੁਸੀਂ ਗੱਡੀ ਦੇ ਸਿਰ 'ਤੇ ਹੀ ਘਰ ਚਲਾਉਣਾ ਚਾਹੁੰਦੇ ਹੋ, ਤਾਂ ਫਿਰ ਇਹ ਤੁਹਾਡਾ ਜਿਹੜਾ ਸਿਸਟਮ ਹੈ ਇਹ ਇੰਨਾ ਜ਼ਿਆਦਾ ਕੁਛ ਜ਼ਿਆਦਾ ਵਧੀਆ ਨਹੀਂ ਹੈਗਾ, ਕਿਉਂਕਿ ਮੇਰਾ ਤਾਂ ਤਾਂ ਚੱਲੀ ਗਿਆ ਕਿ ਚਲੋ ਮੇਰਾ ਘਰ ਪਰਿਵਾਰ ਤੋਂ ਮੇਰਾ ਸਿਸਟਮ ਠੀਕ ਸੀਗਾ ਅਤੇ ਮੇਰੇ ਆਪਣੇ ਹੀ ਖਰਚੇ ਹੁੰਦੇ ਸੀਗੇ, ਮੈਂ ਆਪਣਾ ਘਰੇ ਕੁਛ ਨਹੀਂ ਦੇਣਾ ਸੀਗਾ, ਠੀਕ ਹੈ ਜੀ। ਪਰਿਵਾਰ ਤੋਂ ਮੈਨੂੰ ਪਿੱਛੋਂ ਕੋਈ ਬਰਡਨ ਨਹੀਂ ਸੀਗਾ, ਮਤਲਬ ਕਿ ਕੋਈ ਮੇਰੇ 'ਤੇ ਬੋਝ ਨਹੀਂ ਸੀਗਾ ਕਿਸੇ ਕਿਸਮ ਦਾ ਖਰਚਿਆਂ ਦਾ। ਤਾਂ ਮੈਂ ਹੁਣ ਵੀ ਚਲਾਈ ਜਾ ਰਿਹਾ, ਹੁਣ ਵੀ ਜਾਂਦਾ ਮੈਂ ਕੰਮ 'ਤੇ, ਠੀਕ ਹੈ ਜੀ। ਅਤੇ ਦਿਲ ਮੇਰਾ ਵੀ ਕਰਦਾ ਮੈਂ ਔਰਾ ਲੈ ਕੇ ਜਾਵਾਂ, ਅਰਟਿਗਾ ਲੈ ਕੇ ਜਾਵਾਂ, ਪਰ ਮੈਨੂੰ ਲੱਗਦਾ ਨਹੀਂ ਹੈਗਾ ਕਿ ਇੰਡੀਆ ਦੇ ਵਿੱਚ ਜਾਂ ਆਪਣੇ ਇੰਡੀਅਨ ਇਹ ਟੈਕਸੀ ਲਾਈਨ ਦੇ ਵਿੱਚ ਬੜੀਆਂ ਗੱਡੀਆਂ ਪਾ ਕੇ ਉਹਨਾਂ ਦੇ ਪਹਿਲਾਂ ਤਾਂ ਕਿਸ਼ਤ ਬਹੁਤ ਵੱਡੀ ਹੋ ਜਾਂਦੀ ਹੈ। ਪਹਿਲਾਂ ਕਿਸ਼ਤ ਕੱਢੋਗੇ ਤੁਸੀਂ, ਜੇ ਮੰਨ ਲਓ ਡਿਜ਼ਾਇਰ ਲੈਂਦੇ ਹਾਂ, ਮੈਂ ਅੱਜ ਤੱਕ ਕੱਲ੍ਹ ਦੇਖਦਾ ਮੁੰਡਿਆਂ ਨੂੰ ਕਿ ਉਹ ਡਿਜ਼ਾਇਰ ਲੈ ਲੈਂਦੇ ਆ ਜਾਂ ਔਰਾ ਲੈ ਲੈਂਦੇ ਆ, ਕਿਉਂਕਿ ਪੈਸੇ ਤੁਹਾਨੂੰ ਪਤਾ ਅੱਜ ਕੱਲ੍ਹ 90% ਜਿਹੜੇ ਨੇ ਉਹ ਸਾਰੇ ਲੋਨ ਵਾਲੇ ਨੇ। ਜਿਹੜਾ ਰੇਟ ਨਹੀਂ ਵਧ ਰਿਹਾ ਉਹ ਵੀ ਲੋਨ ਦੇ ਕਰਕੇ ਨਹੀਂ ਵਧ ਰਿਹਾ। ਲੋਨ ਲੈਣੇ ਗੱਡੀਆਂ ਜ਼ਿਆਦਾ ਨੇ, ਕਿਉਂਕਿ ਉਹ ਕੰਪਨੀਆਂ ਨੂੰ ਪਤਾ ਕਿ ਵੀ ਇਹ ਕਰ ਤਾਂ ਕੁਛ ਸਕਦੇ ਨਹੀਂ, ਠੀਕ ਆ, ਜਾਂ ਤਾਂ ਗੱਡੀ ਬੈਂਕ ਵਾਲੇ ਲੈ ਕੇ ਜਾਣਗੇ ਜਾਂ ਫਿਰ ਇਹ ਕੰਮ ਕਰਨਗੇ, ਕਿਸ਼ਤ ਤਾਂ ਤਾਰਨਗੇ ਹੀ, ਕਿਉਂਕਿ ਹੁਣ ਇਹਨਾਂ ਨੇ ਗੱਡੀ ਲੈ ਲਈ ਆ, ਫਸ ਗਏ ਆ। ਨਹੀਂ ਜੇ ਗੱਡੀ ਚੱਕ ਕੇ ਲੈ ਕੇ ਜਾਂਦੇ ਬੈਂਕ ਵਾਲੇ ਤਾਂ ਰਿਸ਼ਤੇਦਾਰੀ 'ਚ ਬੰਦੇ ਦੀ ਬੇਇੱਜ਼ਤੀ ਹੁੰਦੀ ਹੈ ਵੀ ਜਦ ਤਾਂ ਬੜਾ ਟੌਰ ਦਿਖਾਉਂਦਾ ਤਾਂ ਔਰਾ ਲੈ ਕੇ, ਡਿਜ਼ਾਇਰ ਲੈ ਕੇ, ਠੀਕ ਹੈ ਨਾ। ਤਾਂ ਕਰਕੇ ਕੰਪਨੀਆਂ ਇਹ ਚੀਜ਼ ਦਾ ਫਾਇਦਾ ਉਠਾ ਰਹੀਆਂ। ਕੰਪਨੀਆਂ ਨੂੰ ਪਤਾ ਹੈ ਕਿ ਬੰਦਿਆਂ ਨੂੰ ਮਜਬੂਰੀ 'ਚ ਕੰਮ ਕਰਨਾ ਹੀ ਪੈਣਾ, ਇਸ ਲਈ ਉਹ 40-40%, 30-30% ਕਮਿਸ਼ਨ ਕੱਟ ਰਹੀਆਂ ਅਤੇ ਰੇਟ ਵੀ ਇਸ ਲਈ ਤੁਹਾਨੂੰ ਪੈਸੇ ਨਹੀਂ ਦੇ ਰਹੀਆਂ, ਕਸਟਮਰ ਤੋਂ ਪੂਰੇ ਲੈ ਰਹੀਆਂ। ਇਹੀ ਵੱਡਾ ਕਾਰਨ ਹੈ। ਇਸ ਲਈ ਮੈਂ ਨਵਾਂ ਪੰਗਾ ਨਹੀਂ ਲੈ ਰਿਹਾ, ਇਸ ਲਈ ਮੈਂ ਛੋਟੀ ਗੱਡੀ ਚਲਾ ਰਿਹਾ। ਜੇ ਕੋਈ ਘੱਟ ਪੈਸੇ ਮਿਲਦੇ ਵੀ ਆ ਤਾਂ ਮਨ ਨੂੰ ਦੁੱਖ ਨਹੀਂ ਪਹੁੰਚਦਾ ਹੈਗਾ। ਅਤੇ ਹੁਣ ਤਾਂ ਜੋ ਹੈਗਾ ਠੀਕ ਆ, ਆਪਣਾ ਟਾਈਮ ਪਾਸ ਕਰਨੇ ਜੋਗਾ ਹੀ ਕੰਮ ਹੈ।
ਅਤੇ ਇਹਦੇ ਵਿੱਚ ਗਰੋਥ ਨਹੀਂ ਹੈਗੀ। ਜਿਵੇਂ ਜੇ ਤੁਸੀਂ 17 ਦੇ ਵਿੱਚ ਮੈਂ ਲੱਗਿਆ ਸੀਗਾ, ਉਦੋਂ ਵੀ 10-12 ਰੁਪਏ, 10 ਕੁ ਰੁਪਏ ਰੇਟ ਸੀਗਾ, 10 ਤੋਂ ਕਈ ਵਾਰ ਘੱਟ ਵੀ ਹੋ ਜਾਂਦਾ ਸੀਗਾ, ਪਰ ਹੁਣ ਅੱਜ ਵੀ ਉਹੀ ਰੇਟ ਹੈ, ਕੰਪਨੀ ਅੱਜ ਵੀ ਉਹੀ ਰੇਟ ਦਿੰਦੀ ਹੈ। ਮੈਂ ਤੁਹਾਨੂੰ ਸੁਜੈਸ਼ਨ ਦਊਂਗਾ, ਜੇਕਰ ਤੁਹਾਡੀ ਏਜ ਹਜੇ ਹੈਗੀ ਹੈ, ਮਤਲਬ ਕਿ ਤੁਸੀਂ ਪਲੱਸ 2 ਕੀਤੀ ਹੈ, ਤਾਂ ਤੁਸੀਂ ਪਹਿਲਾਂ ਆਪਣਾ ਕੋਈ ਹੋਰ ਵਧੀਆ ਕੰਮ ਕਾਰ, ਹੱਥ ਵਾਲਾ ਕੰਮ ਸਿੱਖੋ, ਜਿਵੇਂ ਪਲੰਬਰ ਦਾ, ਇਲੈਕਟ੍ਰੀਸ਼ੀਅਨ ਦਾ, ਠੀਕ ਹੈ, ਸਰਵਿਸ ਵਗੈਰਾ ਦਾ, ਡੈਂਟਿੰਗ ਫੈਂਟਿੰਗ, ਕੋਈ ਵੀ ਹੋਰ ਕੰਮ ਹੈ ਜਾਂ ਕੋਈ ਹੋਰ ਪੜ੍ਹ ਸਕਦੇ ਹੋ ਵਧੀਆ। ਜੇਕਰ ਤੁਹਾਨੂੰ ਪੜ੍ਹਾਈ ਦਾ ਪੂਰਾ ਪੜ੍ਹਨ 'ਚ ਤੁਹਾਡਾ ਮਨ ਹੈਗਾ, ਡਾਕਟਰ ਵਗੈਰਾ ਬਣ ਸਕਦੇ ਹੋ, ਸਰਕਾਰੀ ਨੌਕਰੀ ਦਾ ਟਰਾਈ ਕਰ ਸਕਦੇ ਹੋ। ਵੀ ਤੁਸੀਂ 25 ਕੁ ਸਾਲ ਦੀ ਉਮਰ ਤੱਕ ਤੁਸੀਂ ਪੜ੍ਹੋ, ਪੂਰਾ ਪੜ੍ਹ ਕੇ ਫਿਰ ਉਹ ਤੋਂ ਬਾਅਦ ਤੁਸੀਂ ਆਪਣਾ, ਜੇਕਰ ਹਾਂ ਤੁਹਾਡਾ ਮਨ ਨਹੀਂ ਹੈਗਾ ਪੜ੍ਹਾਈ 'ਚ, ਤੁਹਾਡਾ ਐਡਾ IQ ਨਹੀਂ ਹੈਗਾ, ਠੀਕ ਆ, ਅਤੇ ਘਰੇ ਵੀ ਪੈਸਿਆਂ ਦੀ ਲੋੜ ਹੈ, ਵੀ ਪ੍ਰਾਈਵੇਟ ਜੋਬ 'ਚ ਤੁਸੀਂ 12-15 ਵਾਲੀ ਜੋਬ ਕਰਨਾ ਚਾਹੁੰਦੇ, 12-15 ਹਜ਼ਾਰ ਦੀ ਜੋਬ ਮਿਲਦੀ ਆ, ਤਾਂ ਫਿਰ ਉਹਦੇ ਨਾਲੋਂ ਇਹ ਕੰਮ ਜ਼ਿਆਦਾ ਠੀਕ ਹੈ। ਪਰ ਤੁਹਾਨੂੰ ਪਹਿਲਾਂ ਕੁਛ ਹੋਰ ਟਰਾਈ ਕਰਨਾ ਚਾਹੀਦਾ ਜਿਹਦੇ ਵਿੱਚ ਗਰੋਥ ਹੋਵੇ, ਜਿਹਦੇ ਵਿੱਚ ਅੱਗੇ ਤਰੱਕੀ ਹੋਵੇ। ਇਹ ਕੰਮ ਦੇ ਵਿੱਚ ਤਰੱਕੀ ਨਹੀਂ ਹੈਗੀ, ਇਹਦੇ ਵਿੱਚ ਤੁਸੀਂ ਸਾਰੀ ਉਮਰ ਡਰਾਈਵਰ ਹੀ ਰਹੋਗੇ, ਠੀਕ ਹੈ ਨਾ, ਅਤੇ ਤੁਹਾਡੇ ਨਾਲ ਸ਼ੋਸ਼ਣ ਹੋਣ ਦੇ ਚਾਂਸ ਬਹੁਤ ਜ਼ਿਆਦਾ ਨੇ। ਮੈਂ ਤਾਂ ਇਹੀ ਨਤੀਜਾ ਕੱਢਿਆ। ਅਤੇ ਇਹ ਕੰਮ ਦੇ ਵਿੱਚ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਕਿ ਖੁਸ਼ ਨਹੀਂ ਹਾਂ ਮੈਂ, ਮਤਲਬ ਮਜਬੂਰੀ ਵੀ ਨਹੀਂ ਕਹਿ ਸਕਦੇ, ਪਰ ਮੈਂ ਟਾਈਮ ਪਾਸ ਕਰਨ ਦੇ ਲਈ ਕਰ ਰਿਹਾ, ਠੀਕ ਹੈ ਜੀ। ਟਾਈਮ ਪਾਸ, ਮੇਰਾ ਘਰੇ ਵੀ ਨਹੀਂ ਟਾਈਮ ਲੰਘਦਾ, ਠੀਕ ਹੈ ਜੀ, ਅਤੇ ਨਾਲ ਚਲੋ ਥੋੜ੍ਹੇ ਪੈਸੇ ਵੀ ਆ ਜਾਂਦੇ, ਮੈਂ ਤਾਂ ਹੀ ਮੈਂ ਨਵੀਂ ਗੱਡੀ ਵੀ ਨਹੀਂ ਲੈਂਦਾ, ਇਹਦੀ ਕਿਸ਼ਤ ਵੀ ਨਹੀਂ ਹੈਗੀ ਕੋਈ, ਠੀਕ ਹੈ, ਜਿੰਨੇ ਹੈਗੇ ਆ ਆਪਣਾ ਕਰ ਲਈਦਾ। ਅਤੇ ਮੈਂ ਚਲਾਉਂਦਾ ਮੈਂ ਹੁਣ ਜ਼ਿਆਦਾ Uber ਹੀ ਆ, ਕਿਉਂਕਿ Uber ਦੇ ਵਿੱਚ ਇਨਸੈਂਟਿਵ ਮਿਲਦਾ 20-21 ਰਾਈਡਾਂ ਲਾਏ ਤੋਂ, ਤਾਂ ਮੈਂ ਉਹ ਵੀ ਮੇਰਾ ਟਾਰਗੇਟ ਇਹੀ ਹੁੰਦਾ ਵੀ ਆਪਾਂ ਕੰਪਨੀ ਤੋਂ ਪੈਸੇ ਲੈਣੇ ਆ, ਕੰਪਨੀ ਨੂੰ ਦੇਣੇ ਨਹੀਂ ਹੈਗੇ, ਠੀਕ ਹੈ, ਘੱਟ ਤੋਂ ਘੱਟ ਦੇਣੇ ਆ, ਕਿਉਂਕਿ ਕੰਪਨੀ ਸਾਡਾ ਸ਼ੋਸ਼ਣ ਕਰਦੀ ਹੈ ਤਾਂ ਫਿਰ ਅਸੀਂ ਉਹਨਾਂ ਨੂੰ ਵੀ ਛੱਡਣਾ ਨਹੀਂ ਹੈਗਾ, ਠੀਕ ਹੈ। ਓਲਾ ਦਾ ਵੀ ਬੁਰਾ ਹੀ ਹਾਲ ਹੈ, ਇਨਡਰਾਈਵਰ ਦਾ ਜਦ ਤੋਂ ਇਨਡਰਾਈਵਰ ਆਈ ਉਦੋਂ ਤੋਂ ਮਾਰਕੀਟ ਸਾਰੀ ਖਰਾਬ ਹੋਈ ਹੈ, ਕਿਉਂਕਿ ਇਨਡਰਾਈਵਰ ਨੇ ਗੱਡੀਆਂ ਧੜਾ ਧੜ ਅਟੈਚ ਕਰਨੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ola Uber ਦੇ ਵਿੱਚ ਪਹਿਲਾਂ ਅਟੈਚਮੈਂਟ ਨਹੀਂ ਸੀ ਹੁੰਦੀ। ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ ਜੇ ਮੈਂ ਨਾ ਸਾਰੀਆਂ ਗੱਲਾਂ ਦੀ ਗੱਲ ਕਰਾਂ, ਤਾਂ ਮੈਂ ਇੱਕ ਸੈਪਰੇਟ ਵੀਡੀਓ ਬਣਾਉਂਗਾ, ਹੈ ਨਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ, ਵੀ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਅਤੇ ਤੁਸੀਂ ਪੂਰੀ ਜਾਣਕਾਰੀ ਚਾਹੁੰਦੇ ਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਮੈਂ ਕਿਸ ਵਿਸ਼ੇ ਉੱਤੇ ਵੀਡੀਓ ਬਣਾਵਾਂ, ਠੀਕ ਹੈ। ਅਤੇ ਤੁਸੀਂ ਮੈਨੂੰ ਜ਼ਰੂਰ ਯਾਰ ਮੇਰਾ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਮੈਂ ਤੁਹਾਡੇ ਨਾਲ ਸਾਰੀਆਂ ਗੱਲਾਂ ਕਰਨੀਆਂ ਚਾਹੁੰਦਾ। ਮੈਂ ਇਹਦੇ ਨਾਲ ਨਾਲ ਮੇਰਾ ਸ਼ੇਅਰ ਮਾਰਕੀਟ ਦਾ ਤਜਰਬਾ ਵੀ ਹੈ। ਮੈਂ ਕਾਲਜ ਟਾਈਮ ਤੋਂ ਹੀ ਸ਼ੇਅਰ ਮਾਰਕੀਟ ਦੇ ਵਿੱਚ ਕੰਮ ਕਰਨ ਲੱਗ ਗਿਆ ਸੀਗਾ, ਠੀਕ ਹੈ।
ਅਤੇ ਤੁਸੀਂ ਜੇਕਰ ਉਹ ਵੀ ਨੌਲੇਜ ਮੇਰੇ ਤੋਂ ਚਾਹੁੰਦੇ ਹੋ ਤਾਂ ਮੈਂ ਸ਼ੇਅਰ ਕਰਨੀ ਜ਼ਰੂਰ ਚਾਹੁੰਦਾ। ਮੈਂ ਕਹਿੰਦਾ ਆਪਣੇ ਪੰਜਾਬ ਦੇ ਮੁੰਡੇ ਕੁੜੀਆਂ ਸਾਰੇ ਯਾਰ ਆਪਣੇ ਪੈਰਾਂ 'ਤੇ ਖੜ੍ਹੇ ਹੋਣ, ਬਿਜ਼ਨਸ ਵਾਲੇ ਬਣਨ, ਠੀਕ ਆ। ਛੋਟੇ ਬਿਜ਼ਨਸ ਵੀ ਕਰਦੇ ਆ ਤਾਂ ਉਹ ਵੀ ਕਰੋ ਤੁਸੀਂ ਯਾਰ, ਉਹ ਵੀ ਕਰਨੇ ਜ਼ਰੂਰੀ ਆ, ਠੀਕ ਆ। ਕਿਸੇ ਨੇ ਸ਼ਰਮ ਨਹੀਂ ਕਰਨੀ ਹੈਗੀ। ਮੈਂ ਵੀ ਆਪਣਾ ਪਰਿਵਾਰ ਤੋਂ ਵਧੀਆ ਸੀਗਾ, ਪਰ ਮੈਂ ਸ਼ਰਮ ਨਹੀਂ ਕੀਤੀ, ਮੈਂ ਕੈਬ ਚਲਾਈ, ਛੋਟੀ ਚਲਾਈ, ਨਾਲੇ ਛੋਟੀ ਗੱਡੀ ਲਈ। ਮੈਂ ਇਹ ਨਹੀਂ ਕਿਹਾ ਮੈਂ ਡਿਜ਼ਾਇਰ ਲੈਣੀ ਆ ਜਾਂ ਉਹ ਲੈਣੀ ਆ, ਹੈ ਨਾ। ਪਹਿਲਾਂ ਵੀ ਮੇਰੇ ਕੋਲ ਛੋਟੀ ਓ ਸੀਗੀ। ਆਪਣੀ ਚਾਦਰ ਨੂੰ ਦੇਖ ਕੇ ਪੈਰ ਪਸਾਰੋ, ਬਸ ਮੈਂ ਤਾਂ ਇਹੀ ਕਹੂੰਗਾ। ਅਤੇ ਸੰਗ ਸ਼ਰਮ ਨਾ ਕਰੋ, ਕੋਈ ਵੀ ਕੰਮ ਛੋਟਾ ਨਹੀਂ ਹੈਗਾ, ਸਾਰੇ ਕੰਮ ਵਧੀਆ ਨੇ, ਠੀਕ ਹੈ ਨਾ। ਜਿਹੜਾ ਇੰਡੀਆ 'ਚ ਡਰਾਈਵਰ ਆ ਉਹ ਵੀ ਡਰਾਈਵਰ ਹੈ, ਕੈਨੇਡਾ ਵਾਲਾ ਵੀ ਡਰਾਈਵਰ ਹੈ, ਅਮਰੀਕਾ ਵਾਲਾ ਵੀ ਡਰਾਈਵਰ ਹੈ, ਠੀਕ ਹੈ। ਡਰਾਈਵਰ ਤਾਂ ਡਰਾਈਵਰ ਹੈ, ਕੰਮ ਤਾਂ ਕੰਮ ਆ, ਠੀਕ ਹੈ ਨਾ। ਉਰੇ ਵੀ ਸੰਗ ਨਾ ਕਰੋ, ਜੇ ਉੱਥੇ ਜਾ ਕੇ ਡਰਾਈਵਰੀ ਕਰਦੇ ਆ, ਉਰੇ ਕਰਨ 'ਚ ਕਿਆ ਸੰਗ ਹੈ ਨਾ, ਠੀਕ ਹੈ। ਵੀਡੀਓ ਜ਼ਿਆਦਾ ਲੰਬੀ ਨਾ ਹੋ ਜਾਏ, ਕਿਉਂਕਿ ਚੈਨਲ ਵੀ ਆਪਣਾ ਛੋਟਾ ਹੈ ਅਤੇ ਅੱਜ ਕੱਲ੍ਹ ਲੋਕ ਦੇਖਦੇ ਵੀ ਘੱਟ ਨੇ, ਬਹੁਤੀ ਲੰਬੀ ਵੀਡੀਓ ਵੀ ਨਹੀਂ ਦੇਖਦੇ, ਹੈ ਨਾ। ਇਸ ਕਰਕੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਅੱਗੇ ਕਿਸ ਚੀਜ਼ ਬਾਰੇ ਤੁਸੀਂ ਪੁੱਛਣਾ ਚਾਹੁੰਦੇ ਹੋ Uber ਦੇ ਬਾਰੇ, ਠੀਕ ਹੈ। ਅਕਾਊਂਟ ਵਗੈਰਾ ਬਣਾਉਣਾ ਹੋਵੇ ਜਾਂ ਕੁਛ ਹੋਵੇ, ਮੈਨੂੰ ਸਾਰਾ ਕੁਛ ਆਉਂਦਾ, ਮੈਂ ਆਪੇ ਬਣਾ ਲੈਂਦਾ, ਠੀਕ ਹੈ। ਆਪਣੇ ਦੋਸਤਾਂ ਦੇ, ਮਿੱਤਰਾਂ ਦੇ ਬਹੁਤ ਦੇ ਬਣਾਏ ਨੇ। ਜਾਂ ਕੋਈ ਹੋਰ ਪਰਮਿਟ ਬਾਰੇ ਜਾਣਕਾਰੀ ਹੋਵੇ, ਕਿਹੜਾ ਪਰਮਿਟ ਲੈਣਾ, PB01 local permit, national permit, ਹੈ ਨਾ, ਉਹ ਸਾਰੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇ ਦੂੰਗਾ, ਠੀਕ ਹੈ ਵੀਰੇ। ਧੰਨਵਾਦ ਜੀ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਜ਼ਰੂਰ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਕਰਿਓ ਜ਼ਰੂਰ, ਠੀਕ ਹੈ। ਥੋੜ੍ਹਾ ਅੜ ਜਾਂਦਾ ਕੰਮ, ਠੀਕ ਹੈ। Okay, bye, tata, best of luck ਸਾਰਿਆਂ ਨੂੰ।